Audio Jungle.
ਮਾਣਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਮਾਣਯੋਗ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਆਈਪੀਐਸ, ਮਾਣਯੋਗ ਡੀਆਈਜੀ ਸਾਹਿਬ ਸਤਿੰਦਰ ਸਿੰਘ ਜੀ ਆਈਪੀਐਸ ਤੇ ਮਾਣਯੋਗ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਜੀ ਦੀ ਦਿਸ਼ਾ ਨਿਰਦੇਸ਼ ਦੇ ਹੇਠ ਬਟਾਲਾ ਪੁਲਿਸ ਵੱਲੋਂ ਜਿਹੜਾ ਕ੍ਰਾਈਮ ਦੇ ਅਗੇਂਸਟ ਇੱਕ ਬੜਾ ਸਖਤ ਸਟੈਂਡ ਲੈਂਦੇ ਹੋਏ, ਜਿਹੜਾ ਆਰਗੇਨਾਈਜ਼ਡ ਕ੍ਰਾਈਮ ਹੈ, ਉਹ- ਉਹਦੇ ਵਿੱਚ ਕੁਝ ਵਾਰਦਾਤਾਂ ਹੋਈਆਂ ਸੀਗੀਆਂ ਬਟਾਲਾ ਜ਼ਿਲ੍ਹਾ ਦੇ ਵਿੱਚ, ਉਹਨਾਂ ਨੂੰ ਟਰੇਸ ਕਰਨ ਦੇ ਵਿੱਚ ਬਟਾਲਾ ਪੁਲਿਸ ਕਾਮਯਾਬ ਹੋਈ ਹੈ, ਜਿਹਦੇ ਵਿੱਚ ਇੱਕ ਇੰਟਰ ਡਿਸਟ੍ਰਿਕਟ ਜਿਹੜਾ ਗਰੋਹ ਹੈ, ਗੈਂਗ ਸੀਗਾ, ਜਿਹੜਾ ਬਟਾਲਾ, ਅੰਮ੍ਰਿਤਸਰ ਰੂਰਲ ਤੇ ਤਰਨਤਾਰਨ ਦੀ ਡਿਸਟ੍ਰਿਕਟਸ ਦੇ ਵਿੱਚ ਸਨੈਚਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀਗਾ, ਜਿਹਦੇ ਵਿੱਚ ਇਹ ਸਪੈਸੀਫਿਕਲੀ Amazon ਤੇ Flipkart ਦੇ ਜਿਹੜੇ ਸਟੋਰਸ ਨੇ, ਜਿਹੜੇ ਜਨਰਲ ਸਟੋਰਸ ਨੇ, ਜਿੱਥੋਂ ਡਿਲੀਵਰੀ ਹੁੰਦੀਆਂ ਨੇ, ਜਿਹੜੀਆਂ ਅਸੀਂ ਗੁੱਡਸ ਐਂਡ ਪ੍ਰੋਡਕਟਸ ਆਨਲਾਈਨ ਮੰਗਾਉਂਦੇ ਆ, ਇਹ ਉਹਨਾਂ ਨੂੰ ਟਾਰਗੇਟ ਕਰਦੇ ਸੀਗੇ। ਤੇ ਇਹ ਪੰਜ ਮੈਂਬਰੀ ਗਰੋਹ ਸੀਗਾ ਜਿਹੜਾ ਪਿਛਲੇ ਛੇ ਸੱਤ ਮਹੀਨਿਆਂ ਤੋਂ ਸਰਗਰਮ ਸੀਗਾ। ਡਿਫਰੈਂਟ ਡਿਫਰੈਂਟ ਇਹਨਾਂ ਨੇ ਵਾਰਦਾਤਾਂ ਕੀਤੀਆਂ, ਇਹਨਾਂ ਦੀ ਐਫ ਆਈ ਆਰਸ we register ਹੋਈਆਂ। ਸੋ ਇਹਨਾਂ ਨੂੰ ਅ, ਜਿਹੜੀ ਲਾਸਟ ਐਫ ਆਈ ਆਰ ਸਾਡੀ ਸਿਵਲ ਲਾਈਨ ਥਾਣੇ ਦੇ ਵਿੱਚ ਰਜਿਸਟਰ ਹੋਈ ਚੌਵੀ ਅ, ਮਾਰਚ ਨੂੰ, ਤੇ ਇਸ ਤੋਂ ਬਾਅਦ ਸਾਰੀ ਸੰਜੀਦਗੀ ਦੇ ਨਾਲ ਇਸ ਸਾਰੇ ਮਸਲੇ ਨੂੰ ਲੈਂਦੇ ਹੋਏ ਡੀਐਸਪੀ ਸਿਟੀ ਸੰਜੀਵ ਅ, ਜੀ ਦੀ ਦਿਸ਼ਾ ਨਿਰਦੇਸ਼ ਜ- ਅ, ਜੀ ਦੀ ਅਗਵਾਈ ਨਾਲ ਸਾਡੇ ਡੀਐਸਪੀ ਡੀ ਰਜੇਸ਼ ਕੱਕੜ ਜੀ, ਸਾਡੀ ਸੀਆਈਏ ਦੀ ਟੀਮ, ਸਾਰਿਆਂ ਨੇ ਇਹਨੂੰ as a unit, as a team ਇਹਨੂੰ ਟਰੇਸ ਕਰਦੇ ਹੋਏ ਇਹ ਜਿਹੜੇ ਇਹਦੇ ਵਿੱਚੋਂ ਚਾਰ ਦੋਸ਼ੀ ਨੇ, ਉਹਨਾਂ ਨੂੰ ਅਸੀਂ ਅਰੈਸਟ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਇੱਥੇ ਦੱਸਣਯੋਗ ਇਹ ਹੈ ਕਿ ਇਹਨਾਂ ਨੇ ਪਿਛਲੀ ਛੇ ਵਾਰਦਾਤਾਂ ਨੂੰ ਇਹਨਾਂ ਨੇ ਅੰਜਾਮ ਦਿੱਤਾ ਸੀਗਾ, ਜਿਹਦੇ ਵਿੱਚ ਮੁਕੱਦਮਾ ਨੰਬਰ ਦੋ ਸੌ ਪੱਚੀ ਅ, ਮਿਤੀ ਦੋ ਨੌ ਚੌਵੀ, ਜਿਹੜਾ ਕਿ ਥਾਣੇ ਜੰਡਿਆਲੇ ਦੇ ਵਿੱਚ ਦਰਜ ਹੋਇਆ ਸੀ, ਜਿਹਦੇ ਵਿੱਚ ਇਹਨਾਂ ਨੇ ਦੋ ਲੱਖ ਸੱਤਰ ਹਜ਼ਾਰ ਦੀ ਖੋਹ ਕੀਤੀ ਸੀ। ਮੁਕੱਦਮਾ ਨੰਬਰ ਇੱਕ ਸੌ ਨੱਬੇ, ਜਿਹੜਾ ਕਿ ਥਾਣਾ ਸਿਟੀ ਤਰਨਤਾਰਨ ਵਿੱਚ ਸੋਲਾਂ ਨੌ ਚੌਵੀ ਨੂੰ ਪਿਛਲੇ ਸਾਲ ਰਜਿਸਟਰ ਹੋਇਆ ਸੀ, ਉਹਦੇ ਵਿੱਚ ਇਹਨਾਂ ਨੇ ਅਠਾਈ ਹਜ਼ਾਰ ਚਾਰ ਸੌ ਸੈਂਤੀ ਰੁਪਏ ਪਲੱਸ ਰੈਡਮੀ ਦਾ ਮੋਬਾਈਲ ਜਿਹੜਾ ਸੀਗਾ, ਉਹਦੀ ਖੋਹ ਕੀਤੀ ਸੀਗੀ। ਮੁਕੱਦਮਾ ਨੰਬਰ ਦੋ ਸੌ ਚੁਤਾਲੀ ਦੋ ਸੌ ਚੁਤਾਲੀ ਉੱਨੀ ਗਿਆਰਾਂ ਦੋ ਹਜ਼ਾਰ ਚੌਵੀ ਥਾਣਾ ਬਿਆਸ ਦਾ ਫਿਰ ਤੋਂ ਇਹ ਦਰਜ ਹੋਇਆ, ਜਿਹਦੇ ਵਿੱਚ ਇਹਨਾਂ ਨੇ ਪੰਜਾਹ ਹਜ਼ਾਰ ਦੀ ਅ, ਜਿਹੜੀ ਖੋਹ ਕੀਤੀ ਸੀਗੀ। ਇਸ ਤੋਂ ਬਾਅਦ ਇਹਨਾਂ ਨੇ ਤਿੰਨ ਮੁਕੱਦਮੇ ਜਿਹੜੇ ਤਿੰਨ ਵਾਰਦਾਤਾਂ ਸਾਡੇ ਸਿਵਲ ਲਾਈਨ ਥਾਣੇ ਵਿੱਚ ਕੀਤੀਆਂ, ਜਿੱਥੇ ਮੁਕੱਦਮਾ ਨੰਬਰ ਤਿੰਨ ਸੌ ਪੰਦਰਾਂ ਦਸ ਬਾਰਾਂ ਦੋ ਹਜ਼ਾਰ ਚੌਵੀ ਪਿਛਲੇ ਸਾਲ ਦਾ, ਜਿਹਦੇ ਵਿੱਚ ਇਹਨਾਂ ਨੇ ਇੱਕ ਲੱਖ ਛੱਤੀ ਹਜ਼ਾਰ ਰੁਪਈਆ ਦੋ ਸੌ ਚੁਰੰਜਾ ਰੁਪਏ ਪਲੱਸ ਇੱਕ ਮੋਬਾਈਲ ਬੰਦ ਡੱਬਾ ਜਿਹੜਾ ਸਿੱਧਾ ਹੀ ਇਹਨਾਂ ਨੇ ਸਟੋਰ ਤੋਂ ਚੱਕ ਲਿਆ ਸੀਗਾ। ਨਾਲ ਇਹਦੇ ਇਸ ਤੋਂ ਬਾਅਦ ਐਫ ਆਈ ਆਰ ਨੰਬਰ ਤਿਹੱਤਰ, ਜਿਹੜੀ ਇਸ ਸਾਲ ਨੌ ਤਿੰਨ ਪੱਚੀ ਨੂੰ ਰਜਿਸਟਰ ਹੋਈ ਸਿਵਲ ਲਾਈਨ ਥਾਣੇ ਦੇ ਵਿੱਚ, ਇਹਦੇ ਵਿੱਚ ਇਹਨਾਂ ਨੇ ਛੇ ਪਾਰਸਲ ਬੂਟਾਂ ਦੇ, ਸ਼ੂਜ਼ ਦੇ ਪਾਰਸਲ ਜਿਹੜੇ ਉਹ ਇਹਨਾਂ ਨੇ ਅ, ਉੱਥੋਂ ਖੋਹ ਕੀਤੀ, ਨਾਲ ਲਿਪਸਟਿਕ ਅਤੇ ਬੈਗ ਦਾ, ਲੇਡੀਜ਼ ਦਾ ਜਿਹੜਾ ਜੁਐਲਰੀ ਕਾਸਮੈਟਿਕਸ ਦਾ ਸਮਾਨ ਸੀਗਾ, ਉਹਦੀ ਖੋਹ ਹੋਈ ਸੀਗੀ।
ਇਹਦੇ ਨਾਲ ਜਿਹੜੀ ਲਾਸਟ ਐਫ ਆਈ ਆਰ ਹੈ, ਐਫ ਆਈ ਆਰ ਨੰਬਰ ਪਚਾਸੀ, ਜਿਹੜੀ ਚੌਵੀ ਤਿੰਨ ਪੱਚੀ ਨੂੰ ਰਜਿਸਟਰ ਹੋਈ ਹੈ ਸਿਵਲ ਲਾਈਨ ਥਾਣੇ ਦੇ ਵਿੱਚ, ਉਹਦੇ ਵਿੱਚ ਇਹਨਾਂ ਨੇ ਦੋ ਮੋਬਾਈਲ ਫੋਨ, ਓਪੋ ਤੇ ਮੋਟਰੋਲਾ ਦਾ ਜਿਹੜਾ ਮੋਬਾਈਲ ਫੋਨ, ਉਹਦੀ ਖੋਹ ਕੀਤੀ ਸੀਗੀ। ਕੁੱਲ ਛੇ ਵਾਰਦਾਤਾਂ ਅਸੀਂ ਟਰੇਸ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ, ਜਿਹਦੇ ਵਿੱਚ ਅੰਮ੍ਰਿਤਸਰ ਰੂਰਲ ਅਤੇ ਤਰਨਤਾਰਨ ਦੀ ਵਾਰਦਾਤ ਵੀ ਅ, ਅ, ਜਿਹੜੀ ਸ਼ਾਮਲ ਹੈ। ਕੁੱਲ ਰਿਕਵਰੀ ਜਿਹੜੀ ਇਹਨਾਂ ਕੋਲੋਂ ਹੋਈ ਹੈ, ਇਹਨਾਂ ਅ, ਵਿਅਕਤੀਆਂ ਕੋਲੋਂ, ਇਹਨਾਂ ਕੋਲੋਂ ਇੱਕ ਪਿਸਟਲ ਬੱਤੀ ਬੋਰ ਸਮੇਤ ਦੋ ਜ਼ਿੰਦਾ ਰਾਉਂਡ, ਇੱਕ ਇਹ ਟੌਏ ਪਿਸਟਲ ਜਿਹੜਾ ਹੈਗਾ ਨਾਲ ਰਿਕਵਰ ਹੋਇਆ, ਜਿਹਨੂੰ ਇਹ ਵਾਰਦਾਤ ਦੇ ਵਿੱਚ ਨਾਲ ਯੂਜ਼ ਕਰਦੇ ਸੀਗੇ। ਇਹਨਾਂ ਪਾਸੋਂ ਇੱਕ ਮੋਟਰਸਾਈਕਲ ਸਿਟੀ ਡੀਲਕਸ, ਇੱਕ ਬੁਲਟ ਮੋਟਰਸਾਈਕਲ, ਇੱਕ ਸਪਲੈਂਡਰ ਮੋਟਰਸਾਈਕਲ, ਇਹ ਵੀ ਰਿਕਵਰ ਹੋਏ ਨੇ। ਵਾਰਦਾਤ ਦੇ ਵਿੱਚ ਜਿਹੜੇ ਇਹਨਾਂ ਨੇ ਚੁੱਕੇ ਹੋਏ ਫੋਨ, ਮੋਟਰੋਲਾ ਦੇ, ਰੈਡਮੀ ਦੇ ਜਿਹੜੇ ਫੋਨ ਸੀ, ਉਹ ਰਿਕਵਰ ਹੋਏ ਨੇ।